ਭਾਰਤੀ ਜਲ ਸੈਨਾ ਦੇ ਜਹਾਜ਼ ਤੀਰ, ਸ਼ਾਰਦੂਲ ਅਤੇ ਭਾਰਤੀ ਸਮੁੰਦਰੀ ਫੌਜ ਦੇ ਪਹਿਲੇ ਸਿਖਲਾਈ ਸਕੁਐਡਰਨ ਇੱਕ T S ਦੇ ਭਾਰਤੀ ਤੱਟ ਰੱਖਿਅਕ ਜਹਾਜ਼ ਵੀਰਾ ਪੰਜ ਅਕਤੂਬਰ ਚੌਵੀ ਨੂੰ ਮਸਕਟ, ਓਮਾਨ ਪਹੁੰਚੇ। ਪੋਰਟ ਕਾਲ ਭਾਰਤ ਵਿਚਕਾਰ ਮੌਜੂਦਾ ਰੱਖਿਆ ਸਬੰਧਾਂ ਨੂੰ ਹੋਰ ਮਜ਼ਬੂਤ ਕਰਨ ਦਾ ਸੰਕੇਤ ਦਿੰਦੀ ਹੈ ਅਤੇ ਸਮੁੰਦਰੀ ਖੇਤਰ ਵਿੱਚ ਓਮਾਨ ਸਿਫਰ ਪੰਜ ਸਿਫਰ ਨੌਂ ਅਕਤੂਬਰ ਚੌਵੀ ਤੱਕ ਦੇ ਦੌਰੇ ਦੌਰਾਨ, ਭਾਰਤੀ ਜਲ ਸੈਨਾ ਓਮਾਨ ਦੀ ਰਾਇਲ ਨੇਵੀ ਨਾਲ ਸਮੁੰਦਰੀ ਸੁਰੱਖਿਆ ਅਤੇ ਅੰਤਰ ਕਾਰਜਸ਼ੀਲਤਾ ਦੇ ਵੱਖ-ਵੱਖ ਪਹਿਲੂਆਂ 'ਤੇ ਕੰਮ ਕਰੇਗੀ, ਜਿਸ ਵਿੱਚ ਬੰਦਰਗਾਹ ਦੇ ਆਪਸੀ ਤਾਲਮੇਲ ਅਤੇ ਸਾਂਝੇ ਅਭਿਆਸ ਸ਼ਾਮਲ ਹਨ। ਤੈਨਾਤੀ ਦੋਨਾਂ ਜਲ ਸੈਨਾਵਾਂ ਵਿਚਕਾਰ ਸਿਖਲਾਈ ਦੇ ਆਦਾਨ-ਪ੍ਰਦਾਨ, ਪੇਸ਼ੇਵਰ ਗੱਲਬਾਤ ਅਤੇ ਦੋਸਤਾਨਾ ਖੇਡ ਮੈਚਾਂ 'ਤੇ ਵੀ ਧਿਆਨ ਕੇਂਦਰਤ ਕਰੇਗੀ। ਪਿਛਲੇ ਦਸ ਸਾਲਾਂ।